ਕਬੀਰ ਦੁਨੀਆ ਕੇ ਦੋਖੇ ਮੂਆ, ਚਾਲਤ ਕੁਲ ਕੀ ਕਾਨ। ਤਬ ਕੁਲ ਕਿਸ ਕਾ ਲਾਜਸੀ, ਜਬ ਲੇ ਧਰਹਿ ਮਸਾਨ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਧੰਨ ਧੰਨ ਭਗਤ ਕਬੀਰ ਸਾਹਿਬ ਜੀ ਸ਼ਲੋਕਾਂ ਰਾਹੀਂ ਕਿਰਪਾ ਕਰ ਰਹੇ ਹਨ। ਜੋ 243 ਸ਼ਲੋਕ ਹਨ ਭਗਤ ਜੀ ਦੇ, ਉਹ 165 ਸ਼ਲੋਕ ਅਸੀਂ ਪਿੱਛੇ ਵਿਚਾਰ ਕਰ ਰਹੇ ਹਾਂ। ਜੋ ਪਿੱਛੇ ਲੰਘ ਚੁੱਕਿਆ ਕੱਲ੍ਹ ਹੈ, ਉਸ ਵਿੱਚ ਆਪਾਂ ਸਰਵਣ ਕੀਤੀ ਹੈ। 166 ਨੰਬਰ ਸ਼ਲੋਕ ਦੀ ਵਿਚਾਰ ਪ੍ਰਾਰੰਭ ਹੋਈ ਹੈ। ਭਗਤ ਕਬੀਰ ਸਾਹਿਬ ਜੀ ਦੱਸ ਰਹੇ, ਹੰਕਾਰੀ ਜੀਵ ਦੁਨੀਆ ਦੇ ਸੰਸਿਆਂ ਵਿੱਚ ਹੀ ਮਰ ਰਿਹਾ ਹੈ। ਆਪਣੀ ਕੁਲ ਦੀ ਕਾਨ ਕਨੌੜ ਲੱਜਾ ਵਿੱਚ ਵਾ ਕੁਲ ਦੀ ਕਾਨ ਕੁਲ ਦੀ ਰੀਤੀ ਅਨੁਸਾਰ ਚੱਲ ਰਿਹਾ। ਭਾਵ ਅਗਿਆਨ ਵਸ ਜੀਵ ਪਰਮਾਰਥ ਸਤਸੰਗਤ ਨੂੰ ਵਿਹਲੜ ਤੇ ਮੰਗਤੇ ਲੋਕਾਂ ਦਾ ਕਰਤੱਵ ਜਾਣ ਕੇ ਸਤਸੰਗਤ ਨਹੀਂ ਕਰਦਾ ਅਤੇ ਕਹਿੰਦਾ ਹੈ ਕਿ ਮੈਂ ਸਰਦਾਰ ਹੁੰਦਾ ਹਾਂ, ਜੇਕਰ ਇਹਨਾਂ ਵਿਹਲੜ ਬੰਦਿਆਂ ਦੇ ਵਿੱਚ ਜਾਵਾਂਗਾ ਤਾਂ ਲੋਕ ਕੀ ਕਹਿਣਗੇ ਕਿ ਅਮੀਰਾਂ ਸਰਦਾਰਾਂ ਦਾ ਪੁੱਤਰ ਹੋ ਕੇ ਕਿੱਥੇ ਬੈਠਾ ਹੋਇਆ ਹੈ। ਕਹਿੰਦੇ ਤਬ ਕੁਲ ਕਿਸ ਕਾ ਲਾਜ ਸੀ, ਕਬੀਰ ਦੁਨੀਆ ਕੇ ਦੋਖੇ ਮੁਆ, ਚਾਲਤ ਕੁਲ ਕੀ ਕਾਨ। ਇਹਦੇ ਆਪਾਂ ਅਰਥ ਕਰ ਰਹੇ ਹਾਂ। ਕਹਿੰਦੇ ਇਹੋ ਜਿਹਾ ਇਨਸਾਨ ਤਬ ਕੁਲ ਕਿਸ ਕਾ ਲਾਜ ਸੀ, ਹੇ ਭਾਈ ਤਦੋਂ ਤੂੰ ਕਿਹੜਾ ਕੁਲ ਸ਼ਰਮਸ਼ਾਰ ਹੋਵੇਂਗਾ, ਲਾਜ ਸੀ, ਜਦੋਂ ਮੁਰਦੇ ਹੋਏ ਨੂੰ ਲੈ ਕੇ ਜਾਣਗੇ ਮਸਾਣਾ ਮੜੀਆਂ ਵਿੱਚ, ਜਬ ਲੈ ਧਰੈ ਮਸਾਨ, ਉੱਥੇ ਧਾਰ ਭਾਵ ਰੱਖ ਦੇਣਗੇ, ਭਾਵ ਉਸੇ ਦਾ ਖਾਨਦਾਨ ਸ਼ਰਮਸ਼ਾਰ ਹੋਵੇਗਾ। ਅੱਗੇ 167 ਨੰਬਰ ਸ਼ਲੋਕ ਵਿੱਚ ਕਿਰਪਾ ਕਰ ਰਹੇ, ਕਬੀਰ ਡੂਬਹਿ ਗੋਰੇ ਬਾਪਰੇ, ਬਹੁ ਲੋਗਨ ਕੀ ਕਾਨ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਭਾਈ, ਹੇ ਬਾਪਰੇ ਵਿਚਾਰੇ ਤੁਛ ਜੀਵ, ਬਹੁਤ ਲੋਕਾਂ ਦੀ ਕਾਨ ਕਨੌੜ ਲਾਜ ਵਿੱਚ ਡੁੱਬ ਜਾਵੇਗਾ। ਭਾਵ ਲੋਕਾਂ ਦੀ ਕਾਨ ਕੱਢਦਾ ਹੀ ਸੰਸਾਰ ਸਮੁੰਦਰ ਵਿੱਚ ਡੁੱਬ ਜਾਵੇਗਾ। ਕਈ ਕਹਿੰਦੇ ਮੈਂ ਗਾਤਰਾ ਨਹੀਂ ਪਾਉਣਾ, ਜੇ ਪਾ ਲਿਆ ਤਾਂ ਉੱਪਰ ਦੀ ਨਹੀਂ ਪਾਉਣਾ। ਕਹਿੰਦੇ ਜੇ ਪਾ ਲਿਆ ਤਾਂ ਛੋਟਾ ਜਿਹਾ ਪਾਉਂਦੇ ਇੰਨਾ ਕੁ। ਭਾਈ 9 ਇੰਚੀ ਘੱਟ ਤੋਂ ਘੱਟ ਕਿਰਪਾਨ ਜਿਹੜੀ ਪਾਉਣ ਦਾ ਹੁਕਮ ਹੈ ਟਕਸਾਲ ਦੇ ਮਹਾਂਪੁਰਖਾਂ ਵੱਲੋਂ, ਸਤਿਗੁਰੂ ਵੱਲੋਂ, ਕਿਉਂਕਿ ਇਸ ਟਕਸਾਲ ਸਤਿਗੁਰੂ ਦੀ ਚਲਾਈ ਹੈ ਕਲਗੀਧਰ ਪਾਤਸ਼ਾਹ ਦੀ। 9 ਇੰਚੀ ਤੋਂ ਘੱਟ ਕਿਰਪਾਨ ਨਹੀਂ ਸਾਨੂੰ ਪਾਉਣੀ ਚਾਹੀਦੀ। ਹਾਂ, ਇਸ਼ਨਾਨ ਵਾਸਤੇ ਵੱਖਰੀ ਜਿਵੇਂ ਮਰਜ਼ੀ ਪਾ ਲਓ, ਪਰ ਜਿਹੜੀ ਦਰਸ਼ਨੀ ਸਿੰਘ 24 ਘੰਟੇ ਰੱਖਣੀ ਚਾਹੁੰਦਾ ਹੈ, ਸਤਿਗੁਰੂ ਮਹਾਰਾਜ ਜੀ ਦੇ ਸਾਹਮਣੇ ਦਰਸ਼ਨ ਕਰਨ ਜਾਣੇ ਹਨ, 9 ਇੰਚੀ ਤੋਂ ਵੱਧ ਪਾ ਕੇ ਜਾਵੇ, 9 ਇੰਚੀ ਤੋਂ ਘੱਟ ਨਾ ਪਾਵੇ ਜਾਂ 9 ਇੰਚੀ ਹੀ ਰੱਖੇ। ਰਹੋ ਵਿਚਾਰ। ਕਹਿੰਦੇ ਇਹ ਲੋਕਾਂ ਦੀ ਕਾਨ ਕਨੌੜ ਲੱਜਾ ਸ਼ਰਮ ਕਰਦਾ ਹੈ। ਪਹਿਲੀ ਗੱਲ ਮੈਂ ਅੰਮ੍ਰਿਤ ਨਹੀਂ ਛਕਣਾ, ਜੇ ਅੰਮ੍ਰਿਤ ਛਕ ਲਿਆ ਤੇ ਮੈਂ ਆਪਣੇ ਗਾਤਰਾ ਉੱਪਰ ਦੀ ਨਹੀਂ ਪਾਉਣਾ। ਇੱਕ ਵਿਚਾਰ ਮੈਨੂੰ ਯਾਦ ਆ ਗਈ, ਭਗਤ ਬਾਬਾ, ਮਾਫੀ ਚਾਹੁੰਦੇ ਹਾਂ, ਭਗਤ ਜੀ ਬਾਬਾ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ, ਉਹਨਾਂ ਦੇ ਜੀਵਨ ਵਿੱਚ ਇਹ ਘਟਨਾ ਘਟੀ ਹੈ। ਉਹਨਾਂ ਕੋਲੇ ਕੋਈ ਜਗਿਆਸੂ ਆਉਂਦਾ ਹੁੰਦਾ ਸੀ ਤੇ ਉਹ ਕੋਈ ਨੌਕਰੀ ਵਗੈਰਾ ਕਰਦਾ ਸੀ ਤੇ ਉਹ ਘਰੋਂ ਚੰਗਾ ਸੀਗਾ, ਪੈਸੇ ਧੇਲੇ ਵਾਲਾ ਸੀ। ਮਹਾਂਪੁਰਖਾਂ ਬੜੀ ਵਾਰੀ ਕਿਹਾ, ਭਾਈ ਅੰਮ੍ਰਿਤ ਛਕ ਲੈ, ਉਹਨੇ ਆਖਾ ਨਾ ਮੰਨਣਾ। ਬੜੀ ਵਾਰੀ ਕਹਿਣ ਦੇ ਬਾਵਜੂਦ ਇੱਕ ਦਿਨ ਉਹ ਕਹਿੰਦਾ, ਮਹਾਂਪੁਰਖੋ ਮੇਰੀ ਸ਼ਰਤ ਆ, ਮੈਂ ਅੰਮ੍ਰਿਤ ਤਾਂ ਛਕ ਲੈਂਦਾ ਹਾਂ, ਪਰ ਮੈਂ ਸ੍ਰੀ ਸਾਹਿਬ ਦੇ ਬਰਾਬਰ, ਸ੍ਰੀ ਸਾਹਿਬ ਦੇ ਥਾਂ 'ਤੇ ਇਹ ਰਿਵਾਲਵਰ ਪਿਸਤੌਲ ਪਾ ਕੇ ਰੱਖਣਾ ਹੈ। ਭਾਵ ਕਿਉਂਕਿ ਉਹਦੇ ਕੋਲ ਪਿਸਤੌਲ ਹੁੰਦਾ ਸੀ, ਲਾਇਸੈਂਸ ਸੀ। ਉਹ ਕਹਿੰਦਾ ਮੈਂ ਕਿਰਪਾਨ ਨਹੀਂ ਪਾਉਣੀ। ਮਹਾਂਪੁਰਖਾਂ ਨੂੰ ਪਤਾ ਸੀ ਭਾਈ ਪਿਸਤੌਲ ਇਹ ਕਿੰਨੇ ਕੁ ਦਿਨ ਰੱਖ ਲਏਗਾ, ਕਿਉਂਕਿ ਜਿਹੜੀ ਕਿਰਪਾਨ ਆ, ਕਿਰਪਾ ਆਨ, ਸਾਨੂੰ ਕਿਰਪਾਨ ਹੀ ਬਖਸ਼ੀ ਮਹਾਰਾਜ ਨੇ। ਭਾਵੇਂ ਉਹ ਵੀ ਹਥਿਆਰਾਂ 'ਚ ਆਉਂਦੇ ਆ, ਉਹ ਹਥਿਆਰਾਂ ਤੌਰ 'ਤੇ ਅਸੀਂ ਰੱਖ ਸਕਦੇ ਕੋਲ, ਆਪਣੀ ਸ੍ਰੀ ਸਾਹਿਬ ਦੇ ਉੱਪਰ ਦੀ ਪਾ ਸਕਦੇ ਹਾਂ, ਪਰ ਇਹ ਨਹੀਂ ਕਹਿ ਸਕਦੇ ਵੀ ਸ੍ਰੀ ਸਾਹਿਬ ਦੀ ਜਗ੍ਹਾ ਉਹ ਪਾ ਸਕਦੇ ਨਹੀਂ। ਆਪ ਜੀ ਦੇਖਿਓ ਵਿਚਾਰ ਇਹ ਸੁਣਿਓ। ਕਹਿੰਦੇ ਜਦੋਂ ਉਹ ਮਹਾਂਪੁਰਖਾਂ ਹਾਂ ਕਰਤੀ, ਕਹਿੰਦੇ ਠੀਕ ਆ ਭਾਈ ਤੂੰ ਅੰਮ੍ਰਿਤ ਤੇ ਛਕ, ਪਿਸਤੌਲ ਹੀ ਪਾ ਲਿਆ ਕਰੀ, ਕਿਰਪਾਨ ਨਾ ਪਾਵੀਂ। ਦੱਸਦੇ ਆ ਵੀ ਇੱਕ ਦਿਨ ਹੀ ਉਹਨੇ ਪਿਸਤੌਲ ਪਾਇਆ, ਕਿਉਂਕਿ 24 ਘੰਟੇ ਅੰਗ ਸੰਗ ਰੱਖਣਾ ਸੀ ਨਾ, ਤੇ ਕਿਰਪਾਨ ਵਾਂਗੂ ਇਹ ਕਿਰਪਾਨ ਹੀ ਆ ਜਿਹੜੀ ਅੰਗ ਸੰਗ ਰੱਖ ਸਕਦੇ ਆਪਾਂ। ਪਿਸਤੌਲ ਤੇ ਆਪਾਂ ਘਰੇ ਜਾ ਕੇ ਲਾਹ ਦੇਈਦਾ ਹਨਾ, ਭਾਰਾ ਵੀ ਹੁੰਦਾ ਤੇ ਹੋਰ ਵੀ ਉਹਦਾ ਖਤਰਾ ਵੀ ਆ। ਸੋ ਜਦੋਂ ਕਹਿੰਦੇ ਰਾਤ ਨੂੰ ਉਹ ਸੁੱਤਾ ਤੇ ਉਹ ਪਿਸਤੌਲ ਕਦੀ ਇੱਧਰ ਕਰੇ ਭਾਰਾ ਸੀ, ਕਦੀ ਇੱਧਰ ਪਾਸਾ ਵੱਟਣ ਲੱਗਿਆ। ਉਹਨੂੰ ਡਰ ਆਇਆ ਵੀ ਕਿਤੇ ਚੱਲ ਹੀ ਨਾ ਜਾਵੇ, ਵੀ ਕਿਸੇ ਦਿਨ ਇੱਦਾਂ ਨਾ ਹੋਵੇ ਚੇਤਾ ਭੁੱਲ ਜੇ ਵਿੱਚ ਗੋਲੀ ਪਾਈ ਆ ਕਿ ਨਹੀਂ ਪਾਈ, ਕਿਤੇ ਘੋੜਾ ਦੱਬਿਆ ਗਿਆ ਤਾਂ ਮੇਰੇ ਕੰਮ ਨਾ ਹੋ ਜਾਵੇ। ਉਹ ਅਗਲੇ ਦਿਨ ਹੀ ਮਹਾਂਪੁਰਖਾਂ ਕੋਲ ਹਾਜ਼ਰ ਹੋ ਗਿਆ। ਕਹਿੰਦਾ ਮਹਾਂਪੁਰਖੋ, ਗੁਰੂ ਸਾਹਿਬ ਨੇ ਜੋ ਰੀਤ ਮਰਿਆਦਾ ਚਲਾਈ ਬਹੁਤ ਵਧੀਆ ਹੈ, ਮੈਂ ਕਿਰਪਾਨ ਹੀ ਪਾਵਾਂਗਾ, ਪਿਸਤੌਲ ਨਹੀਂ ਪਾ ਹੁੰਦਾ ਮੇਰੇ ਕੋਲ। ਸੋ ਇਹ ਇੱਕ ਵਿਚਾਰ ਆ ਕਿ ਜਿਹੜੇ ਕਹਿੰਦੇ ਸਾਨੂੰ ਬੜੀ ਸ਼ਰਮ ਆਉਂਦੀ ਹੈ, ਜੇ ਹੈ ਉਹ ਹੈ ਨਾ, ਤੇ ਉਹ ਕਹਿੰਦੇ ਮਹਾਰਾਜ ਕਹਿੰਦੇ ਉਹਨਾਂ ਨੂੰ ਤੁਸੀਂ ਕਿਹਾ ਕਰੋ ਭਾਈ ਅੰਮ੍ਰਿਤ ਜ਼ਰੂਰ ਛਕੋ, ਕੋਈ ਗੱਲ ਨਹੀਂ। ਉਹ ਵੀ ਕਹਿੰਦੇ ਹੌਲੀ ਹੌਲੀ ਰੰਗ ਲਾਗਤ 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 ਹੈ, ਉਹਨਾਂ ਨੂੰ ਵੀ ਰੰਗ ਲੱਗ ਜਾਂਦਾ ਹੈ। ਕਹਿੰਦੇ ਪਾਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਨ। ਭਗਤ ਜੀ ਕਹਿੰਦੇ ਕਬੀਰ ਡੂਬਹਿ ਗੋਰੇ ਬਾਪਰੇ ਬਹੁ ਲੋਗਨ ਕੀ ਕਾਨ। ਤੂੰ ਇਹਨਾਂ ਕਾਨਾਂ ਕਨੋਡਾਂ 'ਚ ਲੱਜਾ 'ਚ ਡੁੱਬ ਜਾਵੇਂਗਾ। ਪਰੋਸੀ ਗਵਾਂਢੀ ਦੇ ਘਰ ਜੋ ਹੋਇਆ ਉਸ ਨੂੰ ਤੂੰ ਆਪਣੇ ਘਰ ਵਿੱਚ ਵੀ ਜਾਣਨਾ ਕਰ। ਕਿਸੇ ਦੇ ਘਰ ਮੌਤ ਹੋਈ ਦੇਖ ਕੇ ਤੂੰ ਆਪਣੀ ਮੌਤ ਵੀ ਨੇੜੇ ਹੀ ਜਾਣਨਾ ਕਰ। ਅਰਥਾਤ ਜਿਹੜੀ ਲੋਕਾਂ ਦੀ ਕਾਨ ਕਨੋੜ ਕਰਦਾ ਹੈ ਇਸ ਨੂੰ ਤਿਆਗਣਾ ਕਰ। ਜਦੋਂ ਮੌਤ ਹੋ ਗਈ ਤਦੋਂ ਉਸੇ ਹੀ ਮੜੀਆਂ ਵਿੱਚ ਸਾੜਿਆ ਜਾਵੇਗਾ ਜਿੱਥੇ ਬਾਕੀ ਦੇ ਲੋਕ ਸਾੜੇ ਜਾਂਦੇ। ਉਸ ਵੇਲੇ ਤੇਰੀ ਲੋਕ ਲਾਜ ਕਿੱਥੇ ਜਾਏਗੀ? ਇਸ ਲਈ ਮੌਤ ਨੂੰ ਚੇਤੇ ਰੱਖ ਕੇ ਪਰਮਾਰਥ ਦੇ ਰਸਤੇ ਨੂੰ ਸੰਭਾਲਣਾ ਕਰ ਭਾਈ, ਕਿਉਂਕਿ ਮਿਰਤ ਹੱਸੈ ਸਿਰ ਊਪਰੇ ਪਸੂਆ ਨਹੀਂ ਬੂਝੈ, ਬਾਦ ਸਾਧ ਹੰਕਾਰ ਮਹਿ ਮਰਣਾ ਨਹੀਂ ਸੂਝੈ। ਅੱਗੇ 168 ਨੰਬਰ ਸ਼ਲੋਕ 'ਚ ਕਿਰਪਾ ਕਰ ਰਹੇ।
ਕਬੀਰ ਭਲੀ ਮਧੂਕਰੀ ਨਾਨਾ ਬਿਧ ਕੋ ਨਾਜ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ, ਮਧੂਕਰੀ ਹੁੰਦੀ ਭਿੱਖਿਆ ਦੀ ਰੋਟੀ, ਚੰਗੀ ਆ ਭਲੀ ਆ, ਜਿਸ ਵਿੱਚ ਨਾਨਾ ਅਨੇਕ ਤਰ੍ਹਾਂ ਦਾ ਅਨਾਜ ਅੰਨ ਹੁੰਦਾ। ਦਾਵਾ ਕਾਹੂ ਕੋ ਨਹੀਂ, ਬੜਾ ਦੇਸ ਬੜ ਰਾਜ। ਫਿਰ ਇਸ ਭਿੱਖਿਆ ਦੀ ਰੋਟੀ ਉੱਪਰ ਕਿਸੇ ਦਾ ਕੋਈ ਦਾਅਵਾ, ਅਧਿਕਾਰ, ਹੱਕ ਨਹੀਂ, ਜਿਸ ਮਧੂਕਰੀ ਲਈ ਬਹੁਤ ਵੱਡਾ ਦੇਸ਼ ਅਤੇ ਬਹੁਤ ਵੱਡਾ ਰਾਜ ਹੈ। ਭਾਵ ਜੇਕਰ ਕਿਸੇ ਇੱਕ ਘਰੋਂ ਰੋਟੀ ਨਾ ਮਿਲੀ ਤਾਂ ਦੂਸਰੀ ਥਾਂ ਤੋਂ ਜਾ ਕੇ ਰੋਟੀ ਮਿਲ ਜਾਂਦੀ ਹੈ। ਜੇਕਰ ਕਿਸੇ ਇੱਕ ਸ਼ਹਿਰ ਜਾਂ ਸੂਬੇ ਵਿੱਚੋਂ ਰੋਟੀ ਨਾ ਮਿਲੇ ਤਾਂ ਕਿਸੇ ਹੋਰ ਸ਼ਹਿਰ ਜਾਂ ਸੂਬੇ ਵਿੱਚ ਜਾ ਕੇ ਰੋਟੀ ਪ੍ਰਾਪਤ ਹੋ ਜਾਵੇਗੀ। ਇਸ ਲਈ ਫਕੀਰ ਵਾਸਤੇ ਬਹੁਤ ਵੱਡਾ ਦੇਸ਼ ਅਤੇ ਬਹੁਤ ਵੱਡਾ ਰਾਜ ਭਾਗ ਹੈ। ਇੱਥੋਂ ਤੱਕ 168 ਸ਼ਲੋਕ ਬਖਸ਼ੇ ਹਨ ਭਗਤ ਕਬੀਰ ਸਾਹਿਬ ਜੀ ਨੇ ਸਾਨੂੰ, ਸਾਡੀ ਹਿਰਦੇ ਰੂਪੀ ਝੋਲੀ ਵਿੱਚ ਪਾਏ। ਅਸੀਂ ਇਹਨਾਂ ਨੂੰ ਅਮਲ ਕਰੀਏ, ਪੱਲੇ ਬੰਨ੍ਹ ਕੇ ਖੜੀਏ। ਸਤਿਗੁਰੂ ਕਿਰਪਾ ਕਰਨ, ਬਾਣੀ ਨਾਲ, ਬਾਣੇ ਨਾਲ ਜੁੜੀਏ, ਸੇਵਾ ਸਿਮਰਨ ਦੇ ਨਾਲ ਜੁੜੀਏ, ਚੰਗੇ ਗੁਣਾਂ ਦੇ ਧਾਰਨੀ ਹੋਈਏ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। 168 ਸ਼ਲੋਕ ਹੋਏ ਆ। ਆਉਣ ਵਾਲੇ ਦਿਨਾਂ 'ਚ ਬਾਕੀ ਸ਼ਲੋਕ ਵਿਚਾਰਾਂਗੇ। ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।